ਦੋਸਤੋ, ਸਰ੍ਹੋਂ ਦਾ ਤੇਲ ਸਾਡੇ ਖਾਣ ਲਈ, ਖਾਣ ਪੀਣ ਦੀਆਂ ਚੀਜ਼ਾਂ ਬਣਾਉਣ ਦੇ ਲਈ, ਵਾਲਾਂ 'ਤੇ ਲਗਾਉਣ ਦੇ ਲਈ, ਮਾਲਿਸ਼ ਕਰਨ ਦੇ ਲਈ ਬਹੁਤ ਵਧੀਆ ਮੰਨਿਆ ਜਾਂਦਾ ਹੈ। ਪਰੰਤੂ ਜੇਕਰ ਇਹੀ ਸਰ੍ਹੋਂ ਦਾ ਤੇਲ ਸ਼ੁੱਧ ਨਾ ਹੋਵੇ ਅਤੇ ਸਾਨੂੰ ਮਿਲਾਵਟੀ ਮਿਲ ਜਾਵੇ, ਤਾਂ ਫਿਰ ਇਹ ਤੇਲ ਸਾਡਾ ਫਾਇਦਾ ਕਰਨ ਦੀ ਥਾਂ ਸਾਡਾ ਨੁਕਸਾਨ ਵੀ ਕਰ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਸੋਚੋ, ਤੁਸੀਂ ਸਰ੍ਹੋਂ ਦਾ ਸ਼ੁੱਧ ਤੇਲ ਲੈਣ ਦੇ ਲਈ ਬਾਜ਼ਾਰ ਦੇ ਵਿੱਚ ਜਾਵੋ ਅਤੇ ਤੁਹਾਡੇ ਹੱਥ ਲੱਗੇ ਮਿਲਾਵਟੀ ਤੇਲ, ਤਾਂ ਫਿਰ ਤੁਹਾਡਾ ਫਾਇਦਾ ਹੋਵੇ ਨਾ ਹੋਵੇ, ਤੁਹਾਡਾ ਨੁਕਸਾਨ ਹੋਣ ਦੀ ਸੰਭਾਵਨਾਵਾਂ ਜ਼ਰੂਰ ਬਣ ਜਾਂਦੀ ਹੈ। ਤਾਂ ਫਿਰ ਅਜਿਹੇ ਵਿੱਚ ਸਾਨੂੰ ਸਾਰਿਆਂ ਨੂੰ ਸਰ੍ਹੋਂ ਦੇ ਸ਼ੁੱਧ ਅਤੇ ਮਿਲਾਵਟੀ ਤੇਲ ਦੇ ਵਿੱਚ ਫਰਕ ਕਰਨਾ ਜ਼ਰੂਰ ਆਉਣਾ ਚਾਹੀਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸ਼ੁੱਧ ਸਰ੍ਹੋਂ ਦਾ ਤੇਲ ਕਿਹੜਾ ਅਤੇ ਮਿਲਾਵਟੀ ਸਰ੍ਹੋਂ ਦਾ ਤੇਲ ਕਿਹੜਾ ਹੈ ਅਤੇ ਇਸ ਨੂੰ ਕਿਸ ਤਰ੍ਹਾਂ ਪਹਿਚਾਣਿਆ ਜਾ ਸਕਦਾ ਹੈ। ਅਤੇ ਅਜਿਹੇ ਹੀ ਕੁਝ ਤਰੀਕੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਦੋਸਤੋ, ਹੋਰਨਾਂ ਚੀਜ਼ਾਂ ਦੇ ਨਾਲ ਨਾਲ ਦੇਸੀ ਘਿਓ ਦੇ ਵਾਂਗ ਹੀ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਅੱਜ ਕੱਲ੍ਹ ਮਿਲਾਵਟ ਆਉਣ ਲੱਗ ਪਈ ਹੈ। ਬਾਜ਼ਾਰ ਦੇ ਵਿੱਚੋਂ ਮਿਲਣ ਵਾਲਾ ਹਰੇਕ ਸਰ੍ਹੋਂ ਦਾ ਤੇਲ ਸ਼ੁੱਧ ਹੋ ਜਾਵੇ, ਇਸ ਦੀ ਕੋਈ ਗਰੰਟੀ ਨਹੀਂ। ਤੁਸੀਂ ਘਰੇ ਬੈਠੇ ਖੁਦ ਘਰੇਲੂ ਨੁਸਖਿਆਂ ਦੇ ਨਾਲ ਸਰ੍ਹੋਂ ਦੇ ਤੇਲ ਦੇ ਵਿੱਚ ਮਿਲਾਵਟ ਹੈ ਜਾਂ ਨਹੀਂ ਹੈ, ਸ਼ੁੱਧ ਸਰ੍ਹੋਂ ਦਾ ਤੇਲ ਹੈ ਜਾਂ ਨਹੀਂ ਹੈ, ਇਸ ਦੀ ਪਹਿਚਾਣ ਕਰ ਸਕਦੇ ਹੋ ਅਤੇ ਇਹ ਘਰੇਲੂ ਟੋਟਕੇ ਕਾਫੀ ਹੱਦ ਤੱਕ ਕਾਰਗਰ ਵੀ ਸਿੱਧ ਹੁੰਦੇ ਨੇ। ਹੁਣ ਇਹਨਾਂ ਤਰੀਕਿਆਂ ਦੇ ਵੱਲ ਜਾਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਾਣਕਾਰੀ ਮਿਲ ਸਕੇ। ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਦੋਸਤੋ ਜ਼ਰੂਰ ਕਰ ਲਓ। ਅਤੇ ਹੁਣ ਤੁਸੀਂ ਸਾਡੀ ਖਬਰਾਂ, ਵੀਡੀਓ, ਸਾਡੀ ਪੋਸਟਾਂ ਨੂੰ Bai G Punjabi ਡੋਟ ਇਨ ਦੇ ਉੱਪਰ ਵੀ ਜਾ ਕੇ ਦੇਖ ਸਕਦੇ ਹੋ। ਹੁਣ ਸਰ੍ਹੋਂ ਦੇ ਤੇਲ ਦੀ ਸ਼ੁੱਧਤਾ ਨੂੰ ਪਹਿਚਾਣ ਕਰਨ ਦੇ ਕੁਝ ਘਰੇਲੂ ਤਰੀਕੇ ਤੁਸੀਂ ਨੋਟ ਕਰ ਲਓ। ਨੰਬਰ ਇੱਕ ਹੈ ਸੁੰਘਣ ਦਾ ਤਰੀਕਾ। ਤੁਸੀਂ ਸਰ੍ਹੋਂ ਦੇ ਤੇਲ ਦੀ ਪਹਿਚਾਣ ਸੁੰਘ ਕੇ ਵੀ ਕਰ ਸਕਦੇ ਹੋ। ਸਰ੍ਹੋਂ ਦੇ ਸ਼ੁੱਧ ਸਰ੍ਹੋਂ ਦੇ ਤੇਲ ਦੀ ਮਹਿਕ ਕਾਫੀ ਤੇਜ਼ ਹੁੰਦੀ ਹੈ ਅਤੇ ਇਸ ਦੀ ਕੜੱਤਣ ਸਾਡੀ ਅੱਖਾਂ ਤੱਕ ਨੂੰ ਮਹਿਸੂਸ ਹੋ ਜਾਂਦੀ ਹੈ। ਸੋ ਤੇਜ਼ ਗੰਧ ਵਾਲਾ ਅਤੇ ਕੜੱਤਣ ਵਾਲਾ ਸਰ੍ਹੋਂ ਦਾ ਤੇਲ ਸ਼ੁੱਧ ਮੰਨਿਆ ਜਾਂਦਾ ਹੈ ਅਤੇ ਮਿਲਾਵਟੀ ਸਰ੍ਹੋਂ ਦੇ ਤੇਲ ਦੀ ਮਹਿਕ ਉਨੀ ਤੇਜ਼ ਨਹੀਂ ਹੁੰਦੀ ਅਤੇ ਉਸ ਦੇ ਵਿੱਚ ਉਨੀ ਕੜੱਤਣ ਵੀ ਨਹੀਂ ਹੁੰਦੀ। ਨੰਬਰ ਦੋ ਦੇ ਉੱਪਰ ਤਰੀਕਾ ਹੈ ਤੇਲ ਨੂੰ ਗਰਮ ਕਰਨ ਦੇ ਨਾਲ। ਜੇਕਰ ਸਰ੍ਹੋਂ ਦੇ ਤੇਲ ਨੂੰ ਗਰਮ ਕੀਤਾ ਜਾਵੇ ਤਾਂ ਫਿਰ ਉਸ ਦੀ ਸ਼ੁੱਧਤਾ ਦੀ ਪਹਿਚਾਣ ਕਾਫੀ ਹੱਦ ਤੱਕ ਕੀਤੀ ਜਾ ਸਕਦੀ ਹੈ। ਤੁਸੀਂ ਕੀ ਕਰਨਾ ਹੈ, ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ ਹੈ ਅਤੇ ਇਸ ਨੂੰ ਆਂਚ ਦੇ ਉੱਪਰ ਰੱਖ ਦੇਣਾ ਹੈ, ਗੈਸ ਦੇ ਉੱਪਰ ਰੱਖ ਦੇਣਾ ਹੈ ਅਤੇ ਕੁਝ ਦੇਰ ਬਾਅਦ ਤੇਲ ਦੇ ਵਿੱਚੋਂ ਧੂੰਆਂ ਨਿਕਲੇਗਾ, ਤੇਜ਼ ਧੂੰਆਂ ਨਿਕਲੇਗਾ ਅਤੇ ਤੇਲ ਦੀ ਗੰਧ ਹੈਗੀ ਜੋ ਹੌਲੀ ਹੌਲੀ ਘੱਟ ਹੋ ਜਾਵੇਗੀ। ਅਜਿਹਾ ਕਰਨ ਸਮੇਂ ਜੇਕਰ ਮਿਲਾਵਟੀ ਤੇਲ ਹੋਵੇਗਾ ਤਾਂ ਉਸ ਦੇ ਵਿੱਚੋਂ ਉਨਾ ਧੂੰਆਂ ਨਹੀਂ ਨਿਕਲੇਗਾ ਅਤੇ ਉਸ ਦੀ ਮਹਿਕ, ਉਸ ਦੀ ਗੰਧ ਵੀ ਮਹਿਸੂਸ ਕਰਕੇ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਨੰਬਰ ਤਿੰਨ ਤਰੀਕਾ ਹੈਗਾ ਫਰਿੱਜ ਦੇ ਵਿੱਚ ਰੱਖਣ ਦੇ ਨਾਲ। ਸ਼ੁੱਧ ਸਰ੍ਹੋਂ ਦੇ ਤੇਲ ਨੂੰ ਜੇਕਰ ਅਸੀਂ ਫਰਿੱਜ ਦੇ ਵਿੱਚ ਰੱਖਾਂਗੇ ਤਾਂ ਉਹ ਜੰਮਦਾ ਨਹੀਂ ਅਤੇ ਨਾ ਹੀ ਉਸ ਦਾ ਰੰਗ ਫਿੱਕਾ ਹੁੰਦਾ ਹੈ। ਇਸ ਦੀ ਪਰਖ ਕਰਨ ਦੇ ਲਈ ਤੁਸੀਂ ਇੱਕ ਕੱਚ ਦੀ ਕਟੋਰੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਓ ਅਤੇ ਇਸ ਨੂੰ ਫਰਿੱਜ ਦੇ ਵਿੱਚ ਰੱਖ ਦਿਓ। ਦੋ ਤਿੰਨ ਘੰਟੇ ਬਾਅਦ ਤੁਸੀਂ ਕੱਚ ਦੀ ਕਟੋਰੀ ਨੂੰ ਕੱਢ ਕੇ ਦੇਖੋਗੇ ਤਾਂ ਫਿਰ ਜੇਕਰ ਉਹ ਸ਼ੁੱਧ ਤੇਲ ਹੋਇਆ ਤਾਂ ਉਹ ਜਮੇਗਾ ਨਹੀਂ ਅਤੇ ਉਸ ਦੇ ਰੰਗ ਦੇ ਵਿੱਚ ਵੀ ਕੋਈ ਅੰਤਰ ਨਹੀਂ ਆਵੇਗਾ। ਮਿਲਾਵਟੀ ਸਰ੍ਹੋਂ ਦਾ ਤੇਲ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਉਸ ਦਾ ਰੰਗ ਹਲਕਾ ਸਫੈਦ ਹੋਣ ਲੱਗਦਾ ਹੈ, ਭਾਵ ਕਿ ਉਹ ਜੰਮਣ ਲੱਗ ਜਾਂਦਾ ਹੈ। ਤਾਂ ਫਿਰ ਇਸ ਤਰ੍ਹਾਂ ਵੀ ਤੁਸੀਂ ਤੇਲ ਦੀ ਪਰਖ ਕਰ ਸਕਦੇ ਹੋ।
ਨੰਬਰ ਚਾਰ ਦੇ ਉੱਪਰ ਤਰੀਕਾ ਹੈ ਹੱਥ ਦੀ ਹਥੇਲੀ ਤੇ ਸਰ੍ਹੋਂ ਦਾ ਤੇਲ ਰੱਖ ਕੇ ਉਸ ਨੂੰ ਮਲਣ ਦੇ ਨਾਲ। ਜੇਕਰ ਤੁਸੀਂ ਆਪਣੀ ਹੱਥ ਦੀ ਹਥੇਲੀ ਤੇ ਸਰ੍ਹੋਂ ਦੇ ਤੇਲ ਦੀਆਂ ਕੁਝ ਬੂੰਦਾਂ ਨੂੰ ਪਾ ਕੇ ਦੂਸਰੇ ਹੱਥ ਦੇ ਨਾਲ ਲਗਾਤਾਰ ਰਗੜੋਗੇ, ਤਾਂ ਫਿਰ ਸ਼ੁੱਧ ਸਰ੍ਹੋਂ ਦਾ ਤੇਲ ਹੱਥ ਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਰੰਗ ਨਹੀਂ ਛੱਡੇਗਾ ਅਤੇ ਉਸ ਦੇ ਰਗੜਨ ਦੇ ਨਾਲ ਤੇਲ ਦੇ ਵਿੱਚੋਂ ਕੋਈ ਬਦਬੂ ਵਰਗੀ ਗੰਧ ਵੀ ਨਹੀਂ ਆਵੇਗੀ। ਜੇਕਰ ਤੁਹਾਡੇ ਹੱਥ ਦੀ ਹਥੇਲੀ ਦੇ ਉੱਪਰ ਤੇਲ ਨੂੰ ਰਗੜਨ ਦੇ ਨਾਲ ਹਲਕਾ ਪੀਲਾ ਜਾਂ ਤੁਹਾਨੂੰ ਕੋਈ ਰੰਗ ਨਜ਼ਰ ਆ ਜਾਵੇ ਜਾਂ ਉਸ ਦੇ ਵਿੱਚੋਂ ਬਦਬੂ ਆਉਣ ਲੱਗ ਜਾਵੇ, ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਤੇਲ ਦੇ ਵਿੱਚ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਹੈ। ਨੰਬਰ ਪੰਜ ਦੇ ਉੱਪਰ ਤਰੀਕਾ ਹੈ ਤੇਲ ਦੇ ਰੰਗ ਤੋਂ। ਤੇਲ ਦੇ ਰੰਗ ਤੋਂ ਵੀ ਤੁਸੀਂ ਤੇਲ ਦੀ ਮਿਲਾਵਟ ਦਾ ਅੰਦਾਜ਼ਾ ਲਗਾ ਸਕਦੇ ਹੋ। ਸ਼ੁੱਧ ਸਰ੍ਹੋਂ ਦੇ ਤੇਲ ਦਾ ਰੰਗ ਹਲਕਾ ਪੀਲਾ, ਸੁਨਹਿਰੀ, ਭੂਰਾ ਜਿਹਾ ਹੁੰਦਾ ਹੈ ਅਤੇ ਇਹ ਤੇਜ਼ ਰੰਗ ਹੁੰਦਾ ਹੈ, ਚਮਕਦਾਰ ਰੰਗ ਹੁੰਦਾ ਹੈ। ਜੇਕਰ ਰੰਗ ਸਫੈਦ ਦੇ ਵੱਲ ਨੂੰ ਹੋਵੇ ਅਤੇ ਫਿੱਕਾ ਹੋਵੇ, ਤਾਂ ਇਸ ਦਾ ਮਤਲਬ ਤੇਲ ਦੇ ਵਿੱਚ ਕੋਈ ਨਾ ਕੋਈ ਮਿਲਾਵਟ ਜ਼ਰੂਰ ਹੋਵੇਗੀ। ਪਰੰਤੂ ਦੋਸਤੋ, ਤੇਲ ਦਾ ਰੰਗ ਵੱਖ-ਵੱਖ ਇਲਾਕਿਆਂ ਦੇ ਸਰ੍ਹੋਂ ਦੇ ਹਿਸਾਬ ਦੇ ਨਾਲ ਥੋੜ੍ਹਾ ਬਹੁਤਾ ਫਰਕ ਜ਼ਰੂਰ ਹੋ ਸਕਦਾ ਹੈ। ਨੰਬਰ ਛੇ ਦੇ ਉੱਪਰ ਤਰੀਕਾ ਹੈ ਬੈਰੋਮੀਟਰ ਦੀ ਵਰਤੋਂ ਕਰਨ ਦੇ ਨਾਲ। ਤੁਸੀਂ ਦੋਸਤੋ ਬੈਰੋਮੀਟਰ ਦੀ ਵਰਤੋਂ ਕਰਕੇ ਵੀ ਤੇਲ ਦੀ ਘਣਤਾ ਦਾ ਪਤਾ ਲਗਾ ਸਕਦੇ ਹੋ, ਤੇਲ ਦੀ ਸ਼ੁੱਧਤਾ ਦਾ ਪਤਾ ਲਗਾ ਸਕਦੇ ਹੋ। ਜੇਕਰ ਤੇਲ ਨੂੰ ਇੱਕ ਕਟੋਰੀ ਦੇ ਵਿੱਚ ਪਾ ਕੇ ਬੈਰੋਮੀਟਰ ਨੂੰ ਉਸ ਦੇ ਵਿੱਚ ਡੁਬੋਇਆ ਜਾਵੇ, ਤਾਂ ਫਿਰ ਬੈਰੋਮੀਟਰ ਦੀ ਰੀਡਿੰਗ ਅਠਵੰਜਾ ਤੋਂ ਲੈ ਕੇ ਸੱਠ ਪੁਆਇੰਟ ਪੰਜ ਦੇ ਵਿਚਕਾਰ ਆਉਂਦੀ ਹੈ। ਜੇਕਰ ਇਹ ਰੀਡਿੰਗ ਸੱਠ ਪੁਆਇੰਟ ਪੰਜ ਤੋਂ ਵਧੇਰੇ ਆਵੇ, ਤਾਂ ਇਸ ਦਾ ਮਤਲਬ ਤੇਲ ਦੇ ਵਿੱਚ ਮਿਲਾਵਟ ਹੋ ਸਕਦੀ ਹੈ। ਤਾਂ ਫਿਰ ਇਹ ਸੀ ਤੇਲ ਦੀ ਪਰਖ ਕਰਨ ਦੇ ਕੁਝ ਤਰੀਕੇ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਤੋਂ ਜਾਣਕਾਰ ਬਣੋ, ਸ਼ੁੱਧ ਚੀਜ਼ਾਂ ਵਰਤੋ ਅਤੇ ਸਿਹਤਮੰਦ ਬਣੇ ਰਹੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।